ਅਸਲਾਮੁਅਲੈਕੁਮ ਉਮੀਦ ਕਰਮੀਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਹੁਣ ਮੁਕੰਮਲ ਤੌਰ ਤੇ ਟੁੱਟ ਚੁਕੇ ਆ ਤੇ ਆਪਣੀ ਹਿੰਮਤ ਹਾਰ ਗਏ ਆ ਸਾਰਾ ਸੱਚ ਜਿਹੜਾ ਵੈ ਉਗਲ ਦਿੱਤਾ ਹੈਗਾ ਸੁਖਬੀਰ ਸਿੰਘ ਬਾਦਲ ਦਾ ਸੱਚ ਕੀ ਹੈ ਇਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਅਸੀਂ ਵੀਡੀਓ ਦੇ ਵਿੱਚ ਚੱਲ ਕੇ ਵੀਡੀਓ ਦੇਖਣੇ ਫਿਰ ਕਰਨੇ ਆ ਉਸ ਤੇ ਵਿਚਾਰ ਭਾਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਆ ਪੂਰਾ ਬਾਦਨਾ ਦਾ ਕਾਲਾ ਸੱਚ ਤੁਹਾਡੇ ਸਾਹਮਣੇ ਤਰਾਂਗੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਬੜੀ ਦੇਰ ਬਾਅਦ ਮੂੰਹ ਖੋਲ ਦਿੱਤਾ ਹੈ ਯਾਨੀ ਪੂਰਾ ਸੱਚ ਦੱਸ ਦਿੱਤਾ ਕਿ ਯਾਨੀ ਸੁਖਵੀਰ ਸਿੰਘ ਬਾਦਲ ਗੁੰਡਾਗਰਦੀ ਕਿਵੇਂ ਕਰਦੇ ਸੀ ਗੱਲ ਬੜੀ ਕੌੜੀ ਹੈ ਕਿਉਂਕਿ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵਿਕਰਮ ਸਿੰਘ ਮਜੀਠੀਆ ਨੇ ਆਪਣਾ ਮੂੰਹ ਕਿਉਂ ਖੋਲ ਦਿੱਤਾ ਦਰਸਲ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਟੁੱਟ ਚੁੱਕਿਆ ਪਰ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਤੱਕ ਉਹਨਾਂ ਦੇ ਅੱਜ ਖੁਲਾਸੇ ਕਰਨ ਜਾ ਰਹੇ ਹਾਂ ਤੁਹਾਡੇ ਸਾਹਮਣੇ ਕਿ ਪੂਰੇ ਪੰਜਾਬ ਦੀਆਂ ਅੱਖਾਂ ਖੁੱਲ ਜਾਣਗੀਆਂ ਅਕਸਰ ਪੰਜਾਬ ਦੇ ਲੋਕਾਂ ਨੂੰ ਨੇਰੇ ਦੇ ਵਿੱਚ ਰੱਖਿਆ ਗਿਆ ਪਰ ਜਿਹੜੀ ਖਬਰ ਤੁਸੀਂ ਅੱਜ ਸੁਣੋਗੇ ਤੁਹਾਡੇ ਵੀ ਹੋਸ਼ ਨਾ ਉੱਡ ਜਾਣ ਤਾਂ ਜੋ ਮਰਜ਼ੀ ਕਮੈਂਟਾਂ ਦੇ ਵਿੱਚ ਲਿਖ ਦਿਓ ਕਿਉਂਕਿ ਸੁਖਵੀਰ ਸਿੰਘ ਬਾਦਲੀ ਨਹੀਂ ਬਲਕਿ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਕਿਵੇਂ ਵੱਡੇ ਪੱਧਰ ਦੇ ਉੱਤੇ ਲੁੱਟ ਹੋਈ ਹੈ ਤੇ ਸ਼ਰੇਆਮ ਯਾਨੀ ਸਾਰਾ ਕੰਮ ਚੱਲਿਆ ਪਰ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤਾ ਜਾ ਰਿਹਾ ਸੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਕਿਵੇਂ ਟੁੱਟ ਚੁੱਕਿਆ ਔਰ ਕਿਵੇਂ ਉਹਨੇ ਰਿਹਾ ਹੋਣ ਦੇ ਲਈ ਆਪਣਾ ਹੀ ਮੂੰਹ ਖੋਲ ਦਿੱਤਾ ਹੈ ਕਹਿੰਦਾ ਸੁਖਵੀਰ ਸਿੰਘ ਬਾਦਲ ਯਾਨੀ ਪੰਜਾਬ ਦੇ ਲੋਕ ਅਕਸਰ ਇਸ ਗੱਲ ਨੂੰ ਵੈਸੇ ਥੋੜਾ ਬਹੁਤਾ ਜਾਣਦੇ ਵੀ ਨਹੀਂ ਪਰ 90% ਲੋਕ ਨਹੀਂ ਜਾਣਦੇ ਕਿ ਬਾਦਲ ਕਿਵੇਂ ਪੰਜਾਬ ਨੂੰ ਚਲਾਉਂਦੇ ਸੀ ਕਿ ਬਾਦਲਾਂ ਦੇ ਰਾਜ ਦੇ ਵਿੱਚ ਰਾਜਨੀਤੀ ਦੇ ਨਾਲ ਪੰਜਾਬ ਨਹੀਂ ਚੱਲਦਾ ਸੀ ਪੰਜਾਬ ਚੱਲਦਾ ਸੀ ਗੁੰਡਾਗਰਦੀ ਦੇ ਨਾਲ ਕਿਉਂਕਿ ਅੱਜ ਜਿਹੜੀ ਖਬਰ ਦੇਖੋਗੇ ਉਹ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ ਇਹ ਇੱਕ ਐਡਵੋਕੇਟ ਦਾ ਖੁਲਾਸਾ ਜਿਹੜਾ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਔਰ ਵਿਕਰਮ ਸਿੰਘ ਮਜੀਠੀਆ ਨੇ ਕਿਨੇ ਮੂੰ ਖੋਲਿਆ ਅਭੀ ਤੁਹਾਡੇ ਨਾਲ ਮੈਂ ਅਪਡੇਟ ਸਾਂਝੀ ਕਰੂੰਗਾ ਪਹਿਲਾ ਜਿਹੜੀ ਐਡਵੋਕੇਟ ਦੀ ਖਬਰ ਹੈ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਦੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਕਿਉਂਕਿ ਪੰਜਾਬ ਦੇ ਲੋਕ ਅਕਸਰ ਇਸ ਖਬਰ ਨੂੰ ਸੁਣਨਾ ਚਾਹੁੰਦੇ ਸੀ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਉਹਨਾਂ ਦੇ ਹੀ ਵਕੀਲਾਂ ਦਾ ਦਾਵਾ ਸੀ ਕਹਿੰਦੇ ਭਾਈ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ ਹੈ ਉਸੇ ਹੀ ਖਤਰੇ ਤੋਂ ਡਰਦੇ ਹੋਏ ਆ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਪੂਰਾ ਸੱਚ ਉਗਲ ਦਿੱਤਾ ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਅਪਡੇਟ ਪਹਿਲਾਂ ਜਿਹੜੇ ਇਹ ਐਡਵੋਕੇਟ ਨੇ ਇਹ ਕੀ ਕਹਿ ਰਹੇ ਆ ਕਿ ਸਰਕਾਰ ਜਾਂ ਪੰਜਾਬ ਨੂੰ ਚਲਾਉਣ ਵਾਲੇ ਇਹ ਨੇਤਾ ਸੀ ਚਾਹੇ ਬਾਦਲ ਆਪਣੀ ਗੁੰਡਾਗਰਦੀ ਕਰਦੇ ਸੀ ਸੁਣੋ ਕਿ ਪੰਜਾਬ ਨੂੰ ਚਲਾਉਂਦਾ ਕੌਣ ਹੈ ਸਾਨੂੰ ਇੱਕ ਬਹੁਤ ਵੱਡਾ ਭਲੇਖਾ ਵਾ ਕਿ ਇਸ ਪੰਜਾਬ ਨੂੰ ਜਿਹੜੇ ਅਸੀਂ ਚੁਲਦੇ ਆ ਨੁਮਾਇंदे ਉਹ ਚਲਾਉਂਦੇ ਨੇ ਬਹੁਤ ਬਡੇ ਬਲੇਖੇ ਦੇ ਵਿੱਚ ਹਾਂ ਪਰ ਮਾਫ ਕਰਨਾ ਮੈਨੂੰ ਕਹਿਣ ਦੇਣਾ ਕਿ ਜਿਹੜੇ ਅਸੀਂ ਨੁਮਾਇंदे ਚੁਣਦੇ ਆ ਉਹ ਇਸ ਪੰਜਾਬ ਨੂੰ ਨਹੀਂ ਚਲਾਉਂਦੇ ਇਸ ਪੰਜਾਬ ਨੂੰ ਮਾਫੀਆ ਚਲਾਉਂਦਾ ਹੈ ਚਾਹੇ ਉਹ ਬਾਦਲ ਦੀ ਸਰਕਾਰ ਆ ਜਾਵੇ ਹਾਂ ਤੇ ਚਾਹੇ ਕੈਪਟਨ ਦੀ ਆ ਜਾਵੇ ਦੋਵੇਂ ਇੱਕੇ ਸਿੱਕੇ ਦੇ ਉਹ ਬੈਲੂ ਨੇ ਇਹ ਨੂੰ ਹੁਣ ਜੇ ਛੋਟੇ ਛੋਟੇ ਭਾਗਾਂ ਦੇ ਵਿੱਚ ਵੰਡੀਏ ਤਾਂ ਇੱਕ ਵੱਖਰੀ ਗੱਲ ਹੋ ਜਾਏਗੀ। ਹਾਂ। ਪਰ ਮਾਫੀਆ ਇੱਕ ਟੋਟਲ ਹੀ ਮਾਫੀਆ ਹੈ। ਹਾਂ। ਜੇ ਤੁਸੀਂ ਬਾਦਲ ਸਾਹਿਬ ਨੂੰ ਜਿਹੜੀ ਮੈਂ ਹੁਣ ਤੁਹਾਡੇ ਸਾਹਮਣੇ ਜੋ ਪੇਸ਼ ਕਰਾਂਗਾ ਉਹਦੇ ਵਿੱਚ ਜੇ ਤੁਸੀਂ ਮੈਂ ਤੁਹਾਨੂੰ ਡਾਕੂਮੈਂਟ ਪੇਸ਼ ਕਰਾਂਗਾ ਤੇ ਤੁਹਾਨੂੰ ਇਹ ਰਿਅਲਾਈਜ਼ ਕਰਾਵਾਂਗਾ ਕਿ ਬਾਦਲ ਸਾਹਿਬ ਮੁੱਖ ਮੰਤਰੀ ਨਹੀਂ ਮਾਫੀਆ ਹੀ ਸਨ ਜੋ ਤੁਹਾਡੇ ਉੱਪਰ ਰਾਜ ਕਰ ਰਹੇ ਸਨ। ਓਕੇ। ਉਹਨਾਂ ਦਾ ਇਹ ਸਾਰਾ ਸਿਸਟਮ ਮੈਂ ਕਿਵੇਂ ਐਕਸਪੋਜ਼ ਕਰਨਾ ਹੈ ਇਹ ਮੈਨੂੰ ਵੈਗਰੂ ਜੀ ਨੇ ਕਿਸ ਤਰ੍ਹਾਂ ਹਿੰਮਤ ਬਖਸ਼ੀ ਇਹ ਇੱਕ ਵੱਖਰੀ ਸਟੋਰੀ ਹੈ ਤੇ ਜੇ ਬੰਦਾ ਇਸ ਨiyet ਨਾਲ ਹੀ ਆਪਣੇ ਮੁਲਕਾਰਾਂ ਆ ਮਾਫੀਆ ਚਲਾ ਰਿਹਾ ਪੰਜਾਬ ਦੀਆਂ ਬਿਲਕੁਲ ਇਸ 'ਚ ਕੋਈ ਦੋ ਰਾਏ ਨਹੀਂ ਤਾਂ ਸੁਣ ਲਿਆ ਪੰਜਾਬ ਵਾਲਿਓ ਮਾਫੀਆ ਯਾਨੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਹਾ ਗਿਆ ਗੱਲ ਸੁਖਵੀਰ ਸਿੰਘ ਬਾਦਲ ਦੀ ਵੀ ਵਿੱਚ ਹੀ ਹੈ ਪਰ ਵੀਡੀਓ ਲੰਬੀ ਹੈ ਐਡਵੋਕੇਟ ਨੇ ਖੁਲਾਸੇ ਕੀਤੇ ਨੇ ਕਹਿੰਦਾ ਭਾਈ ਜਿਹੜੇ ਸ਼ਾਸਨ ਕਰ ਰਹੇ ਸੀ ਉਹ ਤੁਹਾਡੇ ਚੁਣੇ ਹੋਏ ਨੁਮਾਇੰਦੇ ਨਹੀਂ ਬਲਕਿ ਉਹ ਮਾਫੀਆ ਸੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਇਹਨਾਂ ਦੀ ਪਾਰਟੀ ਨੇ ਚਾਹੇ ਉਹ ਕੈਪਟਨ ਵੀ ਹੋਣ ਕਾਂਗਰਸੀ ਇਹਨਾਂ ਲੋਕਾਂ ਦੇ ਗੁੰਡਾਗਰਦੀ ਦੇ ਦਮ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਅੱਜ ਵੀ ਸੁਖਵੀਰ ਸਿੰਘ ਬਾਦਲ ਰੇਲੀਆਂ ਕਰਦਾ ਫਿਰਦਾ ਕਹਦਾ ਮੈਨੂੰ ਚਾਹੇ ਮਾਫਾ ਨਾ ਕਰੋ ਪਰ ਕਾਮੀ ਦਾਲੂ ਨਾ ਭੁੱਲੋ ਯਾਨੀ ਅਕਾਲੀ ਦਲ ਦੇ ਨਾਮ ਤੇ ਮੈਨੂੰ ਫਿਰ ਤੋਂ ਵੋਟਾਂ ਪਾ ਕੇ ਸਰਕਾਰ ਦੇ ਵਿੱਚ ਲੈ ਕੇ ਆਓ ਇਹ ਪੰਜਾਬ ਦੇ ਲੋਕਾਂ ਨੂੰ ਲੁੱਟਣ ਦੀ ਫਰਾਕ ਦੇ ਵਿੱਚ ਫਿਰ ਤੋਂ ਨੇ ਜਿਹੜਾ ਕਿ ਹੁਣ ਬਹੁਤ ਮੁਸ਼ਕਲ ਕੰਮ ਹੋ ਚੁੱਕਿਆ ਇਹਨਾਂ ਲਈ ਕਿਉਂਕਿ ਪੰਜਾਬ ਦੇ ਲੋਕ ਵੀ ਸਮਝ ਚੁੱਕੇ ਨੇ ਕਿ ਬਾਦਲਾਂ ਨੇ 25 ਸਾਲ ਤੱਕ ਪਹਿਲੇ ਹੀ ਲੁੱਟਿਆ ਤਾਂ ਹੁਣ ਕੋਈ ਵੀ ਪੰਜਾਬੀ ਇਹਨਾਂ ਦੇ ਹੱਥੇ ਨਹੀਂ ਚੜਦਾ ਆ ਹੁਣ ਦੂਜੇ ਪਾਸੇ ਆਜੋ ਵੀ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਟੁੱਟ ਚੁੱਕਿਆ ਦਰਸਾਲ ਦੇ ਵਿੱਚ ਉਹਨੇ ਗੋਡੇ ਟੇਕ ਦਿੱਤੇ ਨੇ ਕਿ ਭਾਈ ਮੇਰੀ ਜਾਨ ਨੂੰ ਖਤਰਾ ਹੈ ਕਈ ਵਾਰ ਇਹਨਾਂ ਦੇ ਵਕੀਲਾਂ ਨੇ ਕਿਹਾ ਕਹਿੰਦੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਦੋ ਕੈਦੀ ਐਸੇ ਬੰਦ ਨੇ ਜਿਨ੍ਹਾਂ ਨੇ ਕਈ ਸਾਰੇ ਕਤਲ ਕੀਤੇ ਹੋਏ ਆ ਬੱਚਿਆਂ ਦੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਟੁੱਟਿਆ ਹੋਇਆ ਬੰਦਾ ਓ ਬਾਦਲਾਂ ਦੀ ਪੋਲ ਕਿਵੇਂ ਖੋਲੂਆ ਬਾਹਰ ਆ ਕੇ ਵੀ ਤੁਹਾਡੇ ਨਾਲ ਮੈਂ ਪੂਰੀ ਅਪਡੇਟ ਸਾਂਝੀ ਕਰੂੰਗਾ ਕਿਉਂਕਿ ਸੁਖਵੀਰ ਸਿੰਘ ਬਾਦਲ ਤੇ ਸਖੀ ਭੈਣ ਹਰਸਿਮਰਤ ਕੌਰ ਬਾਦਲ ਉਹਦਾ ਖਹਿੜਾ ਛੱਡ ਚੁੱਕੇ ਨੇ ਮਜੀਠੀਆ ਨੂੰ ਪਤਾ ਲੱਗ ਚੁੱਕਿਆ ਉਹਦੀ ਘਰਵਾਲੀ ਨੂੰ ਵੀ ਪਤਾ ਲੱਗ ਚੁੱਕਿਆ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਣਾ ਕਿ ਭਾਈ ਉਹਨਾਂ ਦੀ ਪਤਨੀ ਸਿਰਫ ਉਹਨਾਂ ਦੀ ਪਤਨੀ ਆਪਣੇ ਆਪ ਜਾ ਉਹਨਾਂ ਦੇ ਵਕੀਲ ਗੱਲ ਕਰਦੇ ਨੇ ਔਰ ਦੂਜੇ ਪਾਸੇ ਜਿਹੜਾ ਇਹਨਾਂ ਦਾ ਸੁਖਵੀਰ ਸਿੰਘ ਬਾਦਲ ਜਾ ਹਰਸਿਮਰਤ ਕੌਰ ਬਾਦਲ ਉਹ ਆਪਣੀ ਸਰਕਾਰ ਬਣਾਉਣ ਤੇ ਲੱਗੇ ਹੋਏ ਨੇ ਪੰਜਾਬ ਦੇ ਲੋਕਾਂ ਨੂੰ ਪੰਬਲ ਪੂਸੇ ਦੇ ਵਿੱਚ ਪਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਾਡੀ ਸਰਕਾਰ ਲਓ ਅਸੀਂ ਐਂ ਕਰ ਦਾਂਗੇ ਅਸੀਂ ਫਲਾਣਾ ਕਰ ਦਾਂਗੇ ਪਰ ਨਹੀਂ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਧਬੇ ਅਦਵੀਆਂ ਦੇ ਇਲਜ਼ਾਮ ਵੀ ਇਹਨਾਂ ਉੱਤੇ ਲਾ ਰਹੀ ਨੇ ਜਿਹੜੀਆਂ ਕਿ ਖੁਦ ਬਾਦਲਾ ਨੇ ਕੀਤੀਆਂ ਨੇ ਕਈ ਵਾਰ ਤਾਂ ਉਹਨੇ ਮਾਫੀਆਂ ਮੰਗੀਆਂ ਨੇ ਓਕਾਦੇ ਨਾਂ ਦੀਆਂ ਮੰਗੀਆਂ ਨੇ ਭਾਈ ਇਹ ਪੰਜਾਬ ਜਾਣਨਾ ਚਾਹੁੰਦਾ ਇਹਨਾਂ ਗਦਾਰਾਂ ਤੇ ਇਹਨਾਂ ਲੁਟੇਰਿਆਂ ਨੇ ਜੋ ਪੰਜਾਬ ਨੂੰ ਲੁੱਟਿਆ ਪਰ ਹੁਣ ਪੰਜਾਬ ਇਹਨਾਂ ਦੇ ਹੱਥੇ ਨਹੀਂ ਚੜਦਾ ਪਰ ਮੌਜੂਦਾ ਸਰਕਾਰ ਦਾ ਜੋ ਐਕਸ਼ਨ ਹੈ ਉਹ ਤੁਹਾਡੇ ਸਾਹਮਣੇ ਆ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਗਲੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਰਜੀਠੀਆ ਦੀਆਂ ਮੁਸ਼ਕਲਾਂ ਦਿਨ-ਦਿਨ ਵੱਧਦੀਆਂ ਜਾ ਰਹੀਆਂ ਹਨ ਵਿਕਰਮ ਸਿੰਘ ਮਰਜੀਠੀਆ ਨੇ ਸਮਝਿਆ ਸੀ ਹਾਲਾਤ ਪਹਿਲੇ ਵਰਗੇ ਹੋਣਗੇ ਜਿਸ ਤਰ੍ਹਾਂ ਪਹਿਲੇ ਉਹ ਜੇਲ੍ਹਾਂ ਚ ਜਾਂਦੇ ਸੀਗੇ ਜ਼ਮਾਨਤਾਂ ਕਰਾ ਕੇ ਬਾਰ ਆ ਜਾਂਦੇ ਸੀਗੇ ਪਰ ਸੀਐਮ ਭਗਵੰਤ ਮਾਨ ਨੇ ਵਿਸੋ ਚੁੱਕੀ ਸੀ ਕਿ ਇਸ ਦਫਾ ਮਾਮਲੇ ਹੁੰਜ ਨਹੀਂ ਹੋਣਗੇ ਕਿਉਂਕਿ ਅਸੀਂ ਪੱਕੇ ਪੈਰਾਂ ਦੇ ਨਾਲ ਪੱਕੇ ਹੱਥਾਂ ਨਾਲ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਹੈਗੀ ਹੈ ਇਹਨਾਂ ਦਾ ਬਚ ਕੇ ਨਿਕਲਣਾ ਮੁਸ਼ਕਲ ਹੋਏਗਾ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਵਕੀਲ ਨੇ بار-ਬਾਰ ਇਸ ਚੀਜ਼ ਦੇ ਬਾਰੇ ਦੱਸਿਆ ਕਿ ਉਹਨਾਂ ਦੇ ਬੈਰੰਗ ਦੇ ਵਿੱਚ ਜਿਹੜੇ ਦੂਸਰੇ ਮੁਜਰਮ ਹੈਗੇ ਆ ਉਹ ਕਤਲ ਦੇ ਮੁਜਰਮ ਹੈਗੇ ਉਹਨਾਂ ਨੇ ਬੱਚਿਆਂ ਦੇ ਕਤਲ ਕੀਤੇ ਹੈਗੇ ਜਿਸ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵੈਦ ਵਿਕਰਮ ਸਿੰਘ ਮਜੀਠੀਆ ਨੇ ਜਦੋਂ ਦੇਖਿਆ ਕਿ ਉਹਨਾਂ ਦੇ ਪਿੱਛੇ ਸਿਰਫ ਔਰ ਸਿਰਫ ਉਹਨਾਂ ਦੀ ਪਤਨੀ ਹੈਗੀ ਐ ਸੁਖਬੀਰ ਸਿੰਘ ਬਾਦਲ ਜਿਹਨਾਂ ਦੀ ਆਪਣੀ ਭੈਣ ਹਰਸਿਮਰਤ ਕੌਰ ਜਿਹੜੀ ਹੈ ਇਸ ਟਾਈਮ ਆਪਣੀਆਂ ਸੀਟਾਂ ਬਚਾਉਣ ਚ ਲੱਗੇ ਹੋਏ ਐ ਉਹ ਆਵਾਮ ਦੇ ਅੱਗੇ ਅਪੀਲਾਂ ਕਰੰਦੇ ਹੀ ਹੈਗੇ ਐ ਕਿ ਤੁਸੀਂ ਬੇਸ਼ੱਕ ਸਾਨੂੰ ਮਾਫ਼ ਨਾ ਕਰੋ ਲੇਕਿਨ ਅਕਾਲੀ ਦਲ ਨੂੰ ਵੋਟ ਜ਼ਰੂਰ ਪਾਓ ਅਸੀਂ ਤੁਹਾਡੀ ਬਿਹਤਰੀ ਵਾਸਤੇ ਆ ਕਰਾਂਗੇ ਇਹ ਕਰਾਂਗੇ ਇਸ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾਂਦੇ ਹੀ ਹੈਗੇ ਐ ਹਾਲਾਤ ਜਿਹੜੇ ਆ ਉਹ ਹੁਣ ਵਿਕ੍ਰਮ ਸਿੰਘ ਮਜੀਠੀਆ ਦੇ ਸਾਹਮਣੇ ਆ ਇਸ ਲਈ ਉਹ ਜਿਹੜਾ ਵੈ ਹੁਣ ਆਪਣੀ ਹਿੰਮਤ ਹਾਰ ਚੁੱਕਿਆ ਵੈ ਔਰ ਕਿਉਂਕਿ ਉਹਦੇ ਨਾਲ ਸਿਰਫ ਸਿਰਫ ਉਹਦੀ ਪਤਨੀ ਹੈਗੀ ਆ ਬਾਕੀ ਬਿਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਕਿ ਆਪਣਾ ਠੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼